ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਮੱਝ ਦਿਖਾਉਣੀ ਹੈ, ਸੇਲ ਆ, ਰੇਟ ਡਿਟੇਲ ਬਾਈ ਤੋਂ ਪੁੱਛਦੇ ਆਓਗੇ ਕਰੀਏ ਕਰੋ। ਚਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਨਾਮ ਆ ਜੀ।
ਠੀਕ ਹੈ, ਨਾਮ ਸਤਨਾਮ ਸਿੰਘ, ਪਿੰਡ ਨੈਣੇਵਾਲ, ਜ਼ਿਲਾ ਬਰਨਾਲਾ, ਹਨਾ?
ਹਾਂ, ਨੈਣੇਵਾਲ ਜੀ।
ਜਦੋਂ ਆਪਾਂ ਭਦੌੜ ਤੋਂ ਆਉਂਦੇ ਹਾਂ, ਨੈਣੇਵਾਲ ਪਿੰਡ ਚ ਐਂਟਰ ਹੋਣ ਸਾਰ ਪਹਿਲੇ ਘਰ ਹੀ ਆ ਗਏ ਆਪਣੇ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਆਪਣਾ ਚੁਰਾਸੀ ਨੌ ਸੌ ਅਠੱਤੀ ਜ਼ੀਰੋ ਇਕਤਾਲੀ ਜ਼ੀਰੋ ਸੱਤ, ਚੁਰਾਸੀ ਨੌ ਸੌ ਅਠੱਤੀ ਜ਼ੀਰੋ ਇਕਤਾਲੀ ਜ਼ੀਰੋ ਸੱਤ। ਜਿਹੜਾ ਆਪਾਂ ਮੱਝ ਦੇਖ ਰਹੇ ਹਾਂ ਜੀ, ਕਿਹੜਾ ਸੂਆ ਸੂੰਦੀ ਹੈ ਇਹ?
ਇਹ ਚੌਥੇ ਸੂਏ ਸੂ ਬਾਈ ਹੁਣ।
ਅੱਛਾ, ਚੌਥੇ ਸੂਏ ਸੂੰਦੀ ਆ। ਦਿਨ ਕਿਆ ਕੁ ਲੈਂਦੀ ਆ ਸੂਣ ਦੇ ਆ ਜੀ?
ਦਿਨ ਬਾਈ ਅਠਾਰਾਂ ਤਰੀਕ ਨੂੰ ਦਿਨ ਪੂਰੇ ਦੇ।
ਠੀਕ ਆ, ਅਠਾਰਾਂ ਤਰੀਕ ਨੂੰ, ਅੱਜ ਪੰਜ ਛੇ ਦਿਨ ਦਾ ਦਿਨ ਪੂਰੇ ਚ ਬਾਕੀ ਪਏ ਆ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਕੁ ਪਾ ਦਿੰਦੀ ਹੈ ਜੀ ਇਹ?
ਦੁੱਧ ਗਿਆਰਾਂ ਲੀਟਰ ਆ ਬਾਈ।
ਠੀਕ ਆ, ਕਹਿੰਦਾ ਵਾ ਪਿਛਲੇ ਸੂਏ ਆਪਾਂ ਇਹਦਾ ਗਿਆਰਾਂ ਕਿਲੋ ਦੁੱਧ ਝੋਲਿਆ।
ਹਾਂ ਹਾਂ, ਹਾਂਜੀ ਹਾਂਜੀ।
ਤੇ ਚੋਣ ਚਵਾ ਦੀ ਕਿਵੇਂ, ਪੋਲੀ ਵਧੀਆ?
ਵਧੀਆ ਵਧੀਆ ਬਾਈ, ਪੋਲੀ ਆ ਪੂਰੀ।
ਠੀਕ ਆ, ਤੇ ਟੀਕਾ ਟੂਕਾ?
ਬੁੜੀਆਂ ਹੀ ਚੋਰੀਆਂ ਸਾਡੀਆਂ।
ਠੀਕ ਆ, ਟੀਕਾ ਟੂਕਾ ਜ਼ਿਆਦਾ ਕਿਹੜਾ ਭਰਾਇਆ ਵਾ ਇਹ?
ਨਾ ਨਾ, ਟੀਕਾ ਟੂਕਾ ਤਾਂ ਬਾਈ ਝੋਟੇ ਤੋਂ ਭਰਾਇਆ ਸੀ।
ਠੀਕ ਆ, ਪਿੰਡ ਚੰਗੇ ਸਾਂਭ ਤਰਵਾਈ ਵੀ ਆ।
ਹਾਂ ਹਾਂ, ਚੰਗੇ ਸਾਹਣ ਤੋਂ।
ਠੀਕ ਆ, ਤੋਰੇ ਬਾਹਰ ਨੂੰ। ਪੈਠੇ ਪੁੱਟੇ ਦੀ ਬਣਤਰ ਦੇਖ ਸਕਦੇ ਹੋ, ਮੈਂਹ ਇਹਦੀ ਚੰਗੀ ਆ। ਚੌਥਾ ਸੂਆ ਮੈਂਹ ਸੂੰਦੀ ਪਈ ਆ। ਸੋ ਲੇਵਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਲੇਵਾ, ਤੇ ਦਿਨ ਇਹਦੇ ਪੰਜ ਸੱਤ ਕੁ ਬਾਕੀ ਪਿਆ ਸੂਣ ਦੇ ਵਿੱਚ ਅਜੇ। ਸੋ ਦੇਖੋ, ਸਿੰਗ ਥੋੜਾ ਜ਼ਰੂਰ ਮੀਨੀ ਟਾਈਪ ਇਹਦਾ ਸਿੰਗ ਆ ਗਿਆ। ਸੋ ਦੇਖੋ, ਦਾਤੀ ਸਿੰਗੀ ਵੀ ਕਹਿ ਸਕਦੇ ਆਪਾਂ ਇਹਨੂੰ, ਮੀਨੀ ਵੀ ਕਹਿ ਸਕਦੇ ਹਾਂ, ਦੋਨੇ ਭਾਂਤਾਂ ਮੇਲ ਜਾ ਗਿਆ ਵਿੱਚ ਇਹਦੇ। ਤੇ ਬਾਕੀ ਲੇਵਾ ਲੂਵਾ ਦੇਖੋ, ਹਾਲੇ ਤਾਂ ਸੱਤ ਅੱਠ ਦਿਨ ਦੀ ਝੋਟੀ ਕੱਚੀ ਪਈ ਹੈਗੀ ਤੇ ਬਾਰਾਂ ਕਿਲੋ ਗਿਆਰਾਂ ਕਿਲੋ ਦੁੱਧ ਦਿੰਦੀ ਹੈ। ਤੁਸੀਂ ਬੇਸ਼ੱਕ ਦਸ ਮੰਨ ਕੇ ਲੈ ਲਿਓ, ਪਰ ਗਿਆਰਾਂ ਕਿਲੋ ਦੁੱਧ ਪੋਲੇ ਹੱਥ ਨਾਲ ਝੋਟੀ ਨੇ ਪਾ ਦੇਣਾ ਜਮਾ। ਚੌਥਾ ਸੂਆ ਸੂੰਦੀ ਆ ਜੀ। ਕੀ ਰੱਖਿਆ ਆਪਾਂ ਇਹਦਾ?
ਮੁੱਲ ਇੱਕ ਪੰਜ ਆ ਬਾਈ, ਲੈਣ ਦੇਣ।
ਮਾੜਾ ਮੋਟਾ ਮਾਨਤਾਨ ਹੋ ਜਾਊਗਾ।
ਮਾਨਤਾਨ ਚੱਲ ਹੋ ਜੂ ਮੌਕੇ ਤੇ।
ਠੀਕ ਹੈ, ਸੋ ਇੱਕ ਲੱਖ ਪੰਜ ਹਜ਼ਾਰ ਰੁਪਏ ਕੀਮਤ ਆ। ਲੇਵਾ ਇੱਕ ਵਾਰ ਨੇੜੇ ਤੋਂ ਫੇਰ ਦਿਖਾ ਦਿੰਦੇ ਆ, ਸੋਹਣਾ ਲੇਵਾ ਤੇ ਪੰਜ ਦਿਨ ਬਾਕੀ ਆ ਤੇ ਸੂਣ ਦੇ ਨੇੜੇ ਵਧੀਆ ਬਣਦੇ ਲੇਵਾ ਲੂਵਾ ਬਹੁਤ ਬਣਦਾ।
ਹਾਂ ਹਾਂ, ਪੂਰਾ ਵਧੀਆ ਬਾਈ।
ਠੀਕ ਆ, ਪਿੰਡ ਨੈਣੇਵਾਲ, ਜ਼ਿਲਾ ਬਰਨਾਲਾ। ਕਿਸੇ ਵੀ ਵੀਰ ਦੇ ਇਹ ਮੱਝ ਪਸੰਦ ਹੋਵੇ, ਬਾਈ ਨਾਲ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਪਿੰਡ ਨੈਣੇਵਾਲ, ਜ਼ਿਲਾ ਬਰਨਾਲਾ, ਚੌਥਾ ਸੂਆ ਮੈਂਹ ਸੂੰਦੀ ਆ, ਇੱਕ ਲੱਖ ਪੰਜ ਹਜ਼ਾਰ ਰੁਪਏ ਕੀਮਤ ਆ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।